ਤੁਸੀਂ ਦੇਖ ਰਹੇ ਹੋ Azad TV News channel ਤੇ ਮੈਂ ਹਾਂ ਬਿੰਨੂ ਸ਼ਰਮਾ। ਫਿਲਮ ਲੱਕੜਬੱਗੇ ਦੇ ਅਸੀਂ ਲਾਂਚ ਤੇ ਪਹੁੰਚੇ ਹਾਂ। ਖਾਸ ਮੌਕੇ ਤੇ ਜਿਹੜੇ ਅਦਾਕਾਰ ਜੋਧ ਅੰਤ੍ਹਹਾਲ ਮੇਰੇ ਨਾਲ ਮੌਜੂਦ ਨੇ, ਜੋ ਯਾਰ ਚੱਲੇ ਬਾਹਰ ਫਿਲਮ 'ਚ ਕੰਮ ਕਰ ਚੁੱਕੇ ਨੇ, ਤਮਾਮ ਮਿਊਜ਼ਿਕ ਵੀਡੀਓਜ਼ ਵਿੱਚ ਕੰਮ ਕਰ ਚੁੱਕੇ ਨੇ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਤੇ ਓਵਰਆਲ ਜਰਨੀ ਦੀ ਗੱਲ ਕਰੀਏ, ਬਹੁਤ ਇੰਟਰਸਟਿੰਗ ਰਹੀ ਹੈ। ਤੁਸੀਂ ਵੀਡੀਓ ਸੌਂਗਸ ਵੀ ਕਰ ਚੁੱਕੇ ਹੋ, ਫਿਲਮਾਂ ਵੀ ਕਰ ਚੁੱਕੇ ਹੋ ਤੇ ਹੁਣ ਸਾਗਾ ਦੀ ਫਿਲਮ ਵਿੱਚ ਕੰਮ ਕਰਨ ਜਾ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਅੱਡ ਕਨਸੈਪਟ ਹੈ, ਬਹੁਤ ਵੱਖਰੇ ਕਰੈਕਟਰ ਨੇ, ਬਹੁਤ ਅੱਡ ਸਟੋਰੀ ਆ। ਸੋ ਸਾਰੇ ਕੰਮ ਕਰਕੇ ਸਾਗਾ ਵਾਲਿਆਂ ਨਾਲ ਬਹੁਤ ਵਧੀਆ ਲੱਗਿਆ ਜੀ।
ਤੇ ਇੰਟਰਸਟਿੰਗ ਫੈਕਟਰ ਕੀ ਰਹੇਗਾ ਮੂਵੀ ਦਾ? ਤੁਹਾਡਾ ਕਰੈਕਟਰ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਸ਼ੇਡਸ ਨੇ? ਕਿਉਂਕਿ ਜਦੋਂ ਆਪਾਂ ਕੋਈ ਕਿਰਦਾਰ ਨਿਭਾਉਂਦੇ ਹਾਂ ਫਿਲਮੀ ਪਰਦੇ ਤੇ, ਤਾਂ ਉਹਦੇ ਸ਼ੇਡਸ ਹੁੰਦੇ ਨੇ।
ਇਸ 'ਚ ਮੈਂ ਹੈਕਿੰਗ ਕਰਦਾ ਜੀ, ਮੇਰੇ ਕੈਮਰੇ ਦੀ ਸ਼ਾਪ ਹੈ। ਸੋ ਮੇਰਾ ਹੈਕਰ ਦਾ ਕਰੈਕਟਰ ਹੈ ਜੀ, ਮੈਂ ਚੀਜ਼ਾਂ ਹੈਕ ਕਰਦਾ ਹੁੰਦਾ ਜ਼ਿਆਦਾਤਰ। ਸਾਡੀ ਟੀਮ ਹੈ ਜਿਹੜੀ, ਉਸ 'ਚੋਂ ਮੈਂ ਹੈਕਿੰਗ ਦਾ ਕਰੈਕਟਰ ਨਿਭਾ ਹਾਂਜੀ, ਨਾ ਨਾ, ਰੀਅਲ ਲਾਈਫ 'ਚ ਤਾਂ ਕਿੱਥੇ ਆਉਂਦੀਆਂ ਜੀ ਇਹੋ ਜਿਹੀਆਂ ਚੀਜ਼ਾਂ।
ਰੀਅਲ ਲਾਈਫ 'ਚ ਤਾਂ ਨਹੀਂ ਹੈਕ ਕਰਦੇ?
ਸੋ ਇਸ ਸੀਰੀਜ਼ 'ਚ ਮੈਂ ਹੈਕਿੰਗ ਕਰ ਰਿਹਾ ਜੀ।
ਪਟਿਆਲੇ ਸ਼ਹਿਰ ਤੋਂ ਤੁਸੀਂ ਬਿਲੋਂਗ ਕਰਦੇ ਹੋ, ਤੁਸੀਂ ਪੰਜਾਬੀ ਯੂਨੀਵਰਸਿਟੀ 'ਚ ਵੀ ਪੜ੍ਹਾਈ ਕੀਤੀ ਹੈ ਤੇ ਜਦੋਂ ਸ਼ੁਰੂਆਤ ਕੀਤਾ ਸੀ, ਡੈਬਿਊ ਹੋਇਆ ਸੀ, ਤਾਂ ਕਿਹੜੀ ਚੀਜ਼ ਤੁਹਾਨੂੰ ਸਭ ਤੋਂ ਵਧੀਆ ਲੱਗੀ ਸੀ ਫਿਲਮ ਜਦੋਂ ਤੁਹਾਨੂੰ ਆਫਰ ਹੋਈ ਸੀ ਯਾਰ ਚੱਲੇ ਬਾਹਰ? ਉਸ ਤੋਂ ਬਾਅਦ ਤੁਸੀਂ ਮਿਊਜ਼ਿਕ ਵੀਡੀਓ 'ਚ ਵੀ ਕੰਮ ਕੀਤਾ ਹੈ, ਬਾਪੂ ਕੋਲ ਹੈ, ਧੋਖਾ ਹੈ।
ਬਹੁਤ ਦੇਖੋ, ਜਦੋਂ ਇੱਕ ਜਿਵੇਂ ਹੁਣ ਮੈਨੂੰ ਕੋਈ ਵੀ ਚੀਜ਼ ਆਵੇ ਵਧੀਆ ਹੀ ਲੱਗਦਾ ਹੁੰਦਾ। ਇੱਕ ਐਕਟਰ ਨੂੰ ਸਭ ਤੋਂ ਵਧੀਆ ਉਦੋਂ ਲੱਗਦਾ ਹੁੰਦਾ ਜਿਹੋ ਜਿਹੇ ਕਰੈਕਟਰ ਉਹ ਸੋਚਦਾ ਹੁੰਦਾ ਵੀ ਅਸੀਂ ਇਹੋ ਜਿਹੀ ਚੀਜ਼ ਕਰਨੀ ਆ, ਮੈਂ ਇਹੋ ਜਿਹਾ ਕਰੈਕਟਰ ਨਿਭਾਉਣਾ, ਉਹੋ ਜਿਹਾ ਹੀ ਕਰੈਕਟਰ ਤੁਹਾਨੂੰ ਅੱਗੋਂ ਮਿਲ ਜੇ ਤਾਂ ਉਹਦੇ ਵਾਸਤੇ ਵਧੀਆ ਗੱਲ ਤਾਂ ਮੈਨੂੰ ਲੱਗਦਾ ਇਹ ਤੋਂ ਵਧੀਆ ਗੱਲ ਤਾਂ ਕੋਈ ਹੋਊਗੀ ਨਹੀਂ ਜੀ।
ਸਾਗਾ ਨਾਲ ਜੁੜਨ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦੇਖਦੇ ਹੋ? ਸਾਗਾ ਇੱਕ ਵਧੀਆ ਪਲੇਟਫਾਰਮ ਹੈ ਜਿਹੜਾ ਨਿਊ ਕਮਰਸ ਨੂੰ ਮੌਕਾ ਦੇ ਰਿਹਾ ਹੈ। ਬਹੁਤ ਘੱਟ ਦੇਖਣ ਨੂੰ ਮਿਲਦਾ ਹੈ ਕਿ ਅੱਜ ਕੱਲ੍ਹ ਜਾਂ ਤਾਂ ਧਰਮਾ ਪ੍ਰੋਡਕਸ਼ਨ ਦਿੰਦਾ ਬੰਬੇ ਮੌਕਾ ਜਾਂ ਸਾਗਾ ਕੇਬਲ ਵਨ।
ਉਹੀ ਤਾਂ ਤੁਸੀਂ ਦੇਖੋ ਵੀ ਨਵੇਂ ਬੰਦੇ ਦੇ ਨਵੇਂ ਕਨਸੈਪਟ ਨੂੰ
ਰਿਸਕ ਹੁੰਦਾ ਕਿ ਅਸੀਂ ਪੈਸਾ ਲਾ ਰਹੇ ਹਾਂ ਮਤਲਬ।
ਉਹੀ ਗੱਲ ਹੈ ਜੀ, ਬਿਲਕੁਲ। ਸੋ ਸਭ ਤੋਂ ਵੱਡੀ ਗੱਲ ਕੇਬਲ ਵਨ ਦੀ ਇਹੀ ਹੈ ਵੀ ਇਹ ਨਵੇਂ ਬੰਦਿਆਂ ਨੂੰ ਰਿਸਕ ਦਿੰਦੇ ਨੇ। ਸੋ ਸਾਰੀ ਟੀਮ ਨਵੀਂ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕੇਬਲ ਵਨ ਦਾ ਇੱਕ ਸਾਨੂੰ ਮੌਕਾ ਦੇਣ ਲਈ। ਸੋ ਬਹੁਤ ਬਹੁਤ ਸ਼ੁਕਰੀਆ ਤਹਿ ਦਿਲੋਂ।
ਚੈਲੰਜ ਕੀ ਰਿਹਾ ਫਿਲਮ ਦੌਰਾਨ?
ਚੈਲੰਜ ਤਾਂ ਕੋਈ ਨਹੀਂ, ਚੈਲੰਜ ਐਕਸੈਪਟ ਕਰਦੇ ਹਾਂ, ਜਿਹੜਾ ਮਰਜ਼ੀ ਚੈਲੰਜ ਹੋਵੇ ਆਪਣੇ ਤੇ ਹੰਢਾਵਾਂਗੇ, ਕੋਈ ਚੱਕਰ ਨਹੀਂ, ਚੈਲੰਜ ਜਿੰਨੇ ਮਰਜ਼ੀ ਆਈ ਜਾਣ।
ਜਾਂਦੇ ਲੱਕੜਬੱਗੇ ਬਾਰੇ ਕੀ ਕਹਿਣਾ ਚਾਹੋਗੇ ਆਪਣੇ ਸਰੋਤਿਆਂ ਨੂੰ ਤੁਸੀਂ?
ਲੱਕੜਬੱਗੇ ਇਹੀ ਕਹਾਂਗੇ, ਵੱਧ ਕਹਿੰਦੇ ਰਹਿੰਦੇ ਨੇ ਵੀ ਚੰਗੀਆਂ ਚੀਜ਼ਾਂ ਨਹੀਂ ਆਉਂਦੀਆਂ, ਸੋ ਹੁਣ ਚੰਗੀ ਚੀਜ਼ ਬਣਾਈ ਹੈ, ਤੁਹਾਡੇ ਹੱਥ ਹੈ। ਸੋ ਦੇਖਿਓ ਜ਼ਰੂਰ, ਰਿਵਿਊ ਦਿਓ, ਚੰਗੀ ਹੋਈ ਤਾਂ ਵੀ ਦੱਸਿਓ, ਮਾੜੀ ਹੋਈ ਤਾਂ ਵੀ ਦੱਸਿਓ, ਅਸੀਂ ਆਪਣੀਆਂ ਗਲਤੀਆਂ ਸੁਧਾਰਾਂਗੇ। ਵੱਧ ਤੋਂ ਵੱਧ ਦੇਖਿਓ, ਸੋ ਤੁਹਾਨੂੰ ਬਹੁਤ ਮੈਸੇਜ ਮਿਲਣਗੇ, ਬੜੇ ਸਵਾਲ ਖੜ੍ਹੇ ਹੋਣਗੇ, ਸੋ ਬਹੁਤ ਕੁਝ।